ਸਭ ਮਾਲਕ ਦੇ ਰੰਗ ਨੇ ਵੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਕਿਵੇਂ ਜੜਾਂ ਚੋਂ ਤਣਾ ਨਿਕਲਦਾ, ਕਿਵੇਂ ਤਣੇ ਚੋਂ ਟਾਹਣੀ। ਬਿਨ ਰਸਤਿਓਂ ਕਿੰਜ ਵੜ ਜਾਂਦਾ ਦਸ ਖੋਪੇ ਵਿੱਚ ਪਾਣੀ। ਬੱਲੀਆਂ ਵਿੱਚ ਦਸ ਕਣਕ ਦੇ ਦਾਣੇ, ਬੱਲੀਆਂ ਵਿੱਚ ਦਸ ਕਣਕ ਦੇ ਦਾਣੇ, ਕਿੰਜ ਹੋ ਜਾਂਦੇ ਬੰਦ ਨੇ। ਸਭ ਮਾਲਕ ਦੇ ਰੰਗ ਨੇ ਵੇ, ਮਾਲਕ ਦੇ ਰੰਗ ਨੇ। ਸਭ ਮਾਲਕ ਦੇ ਰੰਗ ਨੇ ਵੇ ਸੱਜਣਾ, ਸਭ ਮਾਲਕ ਦੇ ਰੰਗ। ਕਹਿੰਦੇ ਘਰ ਦੇ ਵਿੱਚ ਇੱਕ ਧੀ ਤੇ ਰੁੱਖ ਦਾ ਹੋਣਾ ਬਹੁਤ ਜ਼ਰੂਰੀ ਹੈ, ਕਿਉਂਕਿ ਧੀ ਦੁੱਖ 'ਚ ਤੇ ਰੁੱਖ ਧੁੱਪ 'ਚ ਬੜਾ ਸਾਥ ਨਿਭਾਉਂਦੇ ਨੇ। ਰੁੱਖ ਵੱਢ ਦਿਓਗੇ ਤੇ ਛਾਵਾਂ ਕਿੱਥੋਂ ਆਣਗੀਆਂ? ਧੀਆਂ ਮਾਰ ਦਿਓਗੇ ਤੇ ਮਾਵਾਂ ਕਿੱਥੋਂ ਆਣਗੀਆਂ? ਇਹ ਰੰਗ ਨੇ।